ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ। ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਆਪਾਂ ਲਿਆਏ ਜੀ ਅੰਬ ਤੋੜ ਕੇ, ਆਪਣੇ ਬੂਟੇ ਤੇ ਲੱਗ ਰਹੇ ਨੇ ਅੰਬ, ਹੈਗੇ ਨੇ 5-7 ਕਿਲੋ। ਪਹਿਲਾਂ 2-3 ਦਿਨ ਹੋ ਗਏ ਸਾਨੂੰ ਪਕਾਉਂਦਿਆਂ ਨੂੰ। ਇਹਨਾਂ ਨੂੰ ਗੋਹਾ ਵੜਤਾ ਆਪਾਂ ਆਏ ਸੀ, ਇਹਨਾਂ ਨੂੰ ਪਾਣੀ ਤਾਂ ਨਹੀਂ ਪਿਆ ਕੇ ਘਰਾਂ ਦੁੱਖ ਕੱਢੀਏ, ਫਿਰ ਥੋੜ੍ਹੇ ਥੋੜ੍ਹੇ ਨਾਲ ਲੇਟ ਹੋ ਜਾਂਦੇ ਆ। ਗੱਦੇ ਦਿਨ ਚ ਲਾ ਦਿੰਦੇ ਆ, ਫਿਰ ਇਸ ਵੇਲੇ ਕੱਢ ਦਿੰਦੇ ਆ ਥੋੜਾ, ਫਿਰ ਰਾਤ ਨੂੰ ਫਿਰ ਲਾ ਲਾਂਗੇ। ਤੇ ਇਹ ਆਪਾਂ ਕਿਸੇ ਕੈਮੀਕਲ ਨਾਲ ਨਹੀਂ ਪਕਾਉਂਦੇ ਜੀ ਅੰਬ, ਆਪਾਂ ਤੂੜੀ ਦੱਬ ਕੇ ਪਕਾਵਾਂਗੇ। ਪਹਿਲਾਂ ਵੀ ਆਪਾਂ 2-3 ਦਿਨਾਂ ਤੋਂ ਅੰਬ ਪਕਾ ਰਹੇ ਹਾਂ ਤੂੜੀ 'ਚ ਦੱਬ ਕੇ, ਇਹ 2 ਦਿਨਾਂ 'ਚ ਬਣ ਜਾਂਦੇ ਨੇ। ਇੱਥੇ ਮੈਂ ਪਰਸੋਂ ਦੱਬੇ ਸੀਗੇ ਤੇ ਕੱਲ ਕੁਛ ਤਾਂ ਲੈ ਗਏ ਕੱਢ ਕੇ, ਦੋ ਦੱਬਦੇ ਸੀ ਇੱਥੇ ਛੱਡ ਇਹਨਾਂ ਨੇ ਕੰਡੇ ਤਾਂ ਨਹੀਂ ਨਾ ਪਏ ਨੇ। ਆ ਬਿਲਕੁਲ ਪੋਲੇ ਹੋ ਰਹੇ ਨੇ, ਸੌਫਟ ਸੌਫਟ ਹੋ ਰਹੇ ਨੇ ਬਿਲਕੁਲ ਅੰਬ ਇਹ, ਤੇ ਖਾਣ ਨੂੰ ਬਹੁਤ ਟੇਸਟੀ ਲੱਗਦੇ ਨੇ। ਆ ਦੇਖੋ ਜੀ, ਪੋਲੇ ਹੋ ਗਏ ਅੰਬ। ਪਹਿਲਾਂ 5 ਅੰਬ ਛੇ ਦੱਬੇ ਸੀਗੇ, ਚਾਰ ਕੱਲ ਰਾਤ ਕੱਢ ਕੇ ਲੈ ਗਏ ਸੀ, ਦੋ ਇਹ ਘੱਟ ਬਣੇ ਸੀ ਤੇ ਚਾਰ ਅੰਬ ਆਪਾਂ ਹੋਰ ਦੱਬ ਦਿੰਦੇ ਆ। ਤੇ ਤੁਹਾਨੂੰ ਚੀਰ ਕੇ ਵੀ ਦਿਖਾਵਾਂਗੇ ਵੀ ਕਿੰਨੇ ਵਧੀਆ ਬਣੇ ਨੇ ਕੈਮੀਕਲ ਤੋਂ ਬਿਨਾ, ਹਨਾ। ਚੀਜ਼ ਜਿਹੜੀ ਉਹ ਸਵਾਦ ਹੀ ਹੁੰਦੀ ਹੈਗੀ। ਤੇ ਪਹਿਲਾਂ ਅਸੀਂ ਕਹੀ ਗਏ ਇਹਨਾਂ ਨੂੰ ਕੈ ਦਿਨਾਂ ਦੇ ਵੀ ਸਾਨੂੰ ਉਹ ਦਵਾਈ ਲਿਆ ਦਿਓ ਤੁਸੀਂ, ਵੀ ਆਪਾਂ ਅੰਬ ਬਣਾ ਲਈਏ ਇਹਦੇ ਤੋੜ ਕੇ, 5-7 ਕਿਲੋ ਹੈਗੇ ਨੇ। ਤੇ ਫਿਰ ਸੋਚਿਆ ਵੀ ਆਪਾਂ ਤੂੜੀ 'ਚ ਬਣਾ ਕੇ ਦੇਖੀਏ ਵੀ ਵਧੀਆ ਬਣਨਗੇ ਸਮਾਂ, ਕਿਉਂਕਿ ਤੁਹਾਨੂੰ ਪਤਾ ਹੀ ਬਹੁਤ ਜ਼ਿਆਦਾ ਦਵਾਈ ਬਹੁਤ ਮਾੜੀ ਹੁੰਦੀ ਹੈ ਨਾ, ਜਿਹੜੇ ਆਪਾਂ ਫਲ ਫਰੂਟ ਬਣਾਉਣ ਪਕਾਉਂਦੇ ਆ ਉਹਦੇ ਨਾਲ। ਇਹਦਾ ਗੋਹਾ ਵੀ ਟਾਲ ਦੇ, ਬੱਠਲ ਵੀ ਪਾ ਲੈਂਦੇ ਨਾ, ਖੋਪ ਟਾਲ ਦੇ ਤਾਂ ਫਰਸ਼ ਜਿਹਾ ਲਿਬੜ ਜਾਂਦਾ, ਨਾਲ ਦੀ ਨਾਲ ਹੀ ਪਾ ਦਿੰਦੇ ਬੱਠਲ 'ਚ। ਬੱਠਲ ਤਾਂ ਅੰਦਰ ਆ ਰਿਹਾ ਹੈ ਉਧਰੋਂ। ਉਧਰੋਂ। ਬਾਲਟੀ ਇੱਥੇ ਦੇ ਦੇ ਉੱਥੇ। ਆਪਾਂ ਪਹਿਲਾਂ ਗੋਹਾ ਸਿੱਟ ਗਏ ਸੀ ਦੁਪਹਿਰੇ ਹੀ, ਹੁਣ ਕਿਉਂਕਿ ਇੰਨਾ ਦੁਪਹਿਰਾ ਨਹੀਂ ਹੁੰਦਾ, ਦੁਪਹਿਰਾ ਕੀ ਕਹੀਏ, ਸਾਰਾ ਦਿਨ ਵਧੀਆ ਮੌਸਮ ਵਧੀਆ ਰਹਿੰਦਾ ਹੈ ਨਾ, ਦੁਪਹਿਰਾ ਜ਼ਿਆਦਾ ਨਹੀਂ ਹੁੰਦਾ। ਆਪਾਂ ਪਹਿਲਾਂ ਗੋਹਾ ਡੇਗ ਗਏ ਸੀਗੇ, ਜਦੋਂ ਮੈਸਾਂ ਬਾਹਰ ਕੱਢੀਆਂ ਸੀ, ਪਹਿਲਾਂ ਸ਼ਾਮ ਨੂੰ ਡੇਗਿਆ ਕਰਦੇ ਗੋਹਾ। ਆ ਦੇਖੋ ਜੀ ਆਪਣੀ ਮੱਝ ਦੇ ਕੀ ਹੋਇਆ।
ਆਹ ਕੋਲ ਕਰਕੇ ਦਿਖਾਈ, ਦੇਖੋ ਇਹਦੇ ਪਿਲਕਰੇ। ਤੇ ਨਾ ਇਹ ਸਵੇਰੇ ਪਹਿਲਾਂ ਸਾਨੂੰ ਧਾਰ ਚੋਂਦੇ ਨੂੰ ਤਾਂ ਕੁਝ ਪਤਾ ਨਹੀਂ ਲੱਗਿਆ ਵੀ ਕੀ ਹੋਇਆ ਇਹਦੇ, ਹਨਾ। ਤੇ ਉਸ ਤੋਂ ਬਾਅਦ ਜਦੋਂ ਅਸੀਂ ਦੁਬਾਰਾ ਤੋਂ ਦੇਖੀ, 7 ਵਜੇ ਅਸੀਂ ਨਵ੍ਹਾਉਂਦੇ ਹੁੰਦੇ ਮੱਝਾਂ, ਉਸ ਟਾਈਮ ਆਪਾਂ ਆ ਕੇ ਦੇਖੀ ਹਨਾ, ਤਾਂ ਇਹਦੇ ਇਸ ਤਰ੍ਹਾਂ ਪਿਲਕਰੇ ਹੋ ਰਹੇ ਸੀਗੇ। ਤੇ ਸਾਨੂੰ ਲੱਗੇ ਸੀ ਵੀ ਇਹਦੇ ਸ਼ਾਇਦ ਹਨਾ ਬਾਬਾ ਮੂੰਹ ਲਾ ਗਿਆ ਰਾਤ ਨੂੰ। ਰਾਤ ਨੂੰ ਇਹ ਅੰਦਰ ਹੁੰਦੀ ਹੈ ਉੱਥੇ, ਪਤਾ ਨਹੀਂ ਜੀ ਕੋਈ ਲਵੋਂ ਦੀ ਲੰਘਦਾ ਸੀ, ਹੱਲ ਹੁੱਲ ਗਈ, ਪਤਾ ਨਹੀਂ ਕੋਈ ਹੋਰ ਜ਼ਹਿਰ ਵਾਲੀ ਚੀਜ਼ ਤਾਂ ਕੀ ਹੋ ਸਕਦੀ ਵੀ ਬਾਬਾ ਹੀ ਮੂੰਹ ਲਾ ਕੇ ਗਿਆ ਹਨਾ ਇਹਦੇ। ਪੂਛਾਂ ਮਾਰੀ ਜਾਂਦੀ ਹੈ ਤਾਂ ਪੂਛਾਂ ਵਾਲੀਆਂ। ਤੇ ਪਿਲਕਰੇ ਹੋ ਗਏ ਇਹਦੇ ਇੰਨੇ। ਪਹਿਲਾਂ ਸਾਨੂੰ ਨਹੀਂ ਪਤਾ ਲੱਗਿਆ, ਸਵੇਰੇ ਧਾਰ ਕੱਢੀ ਅਸੀਂ, ਉਦੋਂ ਕੁਛ ਨਹੀਂ ਲੱਗਿਆ ਸਾਨੂੰ, ਪਤਾ ਨਹੀਂ ਦਿਖਿਆ ਹੀ ਨਹੀਂ। ਪਰ ਦਿਖਿਆ ਤਾਂ ਕਿਉਂ ਨਹੀਂ, ਜੇ ਧਾਰ ਕੱਢੀ ਸੀ ਨਾ, ਆਪਾਂ ਕਿਹੜਾ ਐਂ ਵੀ ਇਹਨੂੰ ਝੱਲਦੇ ਵੀ ਆ।
ਉਦੋਂ ਇੱਕ ਅੱਧਾ ਹੋਣਾ।
ਹਾਂ, ਉਦੋਂ ਤੇ ਇੱਕ ਅੱਧਾ ਪਿਲਕਰਾ ਹੋਣਾ, ਉਸ ਤੋਂ ਬਾਅਦ ਪਿਲਕਰੇ ਹੋ ਗਏ, ਗਰਮ ਪਈ ਹੋਈ ਮੈਂ, ਬੁਖਾਰ ਬੁਖੂਰ ਤਾਂ ਨਹੀਂ ਹੋ ਰਿਹਾ ਇਹਨੂੰ। ਤੇ ਇਹਦੇ ਥੌਲਾ ਕਰਾਤਾ ਜੀ, ਉਹ ਕਹਿੰਦੇ ਸੀ ਮੈਂ ਸ਼ਾਮ ਨੂੰ ਦਵਾਈ ਫੜ ਕੇ ਲੈ ਜਿਓ, ਸਾਡੇ ਪਿੰਡ 'ਚ ਹੈਗਾ ਜੀ ਹਨਾ, ਜੇ ਕਿਸੇ ਤੇ ਕੀੜਾ ਕੰਡਾ ਛੂਹ ਜੇ ਹਨਾ, ਉਹ ਵਧੀਆ ਇਲਾਜ ਕਰਦੇ ਨੇ। ਪਹਿਲਾਂ ਵੀ ਸਾਡੇ ਪਰਿਵਾਰ 'ਚ ਛੂਹ ਗਿਆ ਸੀ ਉਦੋਂ, 2 ਸਾਲ ਹੋ ਗਏ ਸਾਉਣ ਦੇ ਮਹੀਨੇ 'ਚ ਹੀ, ਤਾਂ ਉਹਨਾਂ ਤੋਂ ਹੀ ਆਪਾਂ ਦਵਾਈ ਲੈਤੀ ਸੀ। ਆ ਪੱਛ ਲਾਏ ਸੀ ਉਹਨਾਂ ਨੇ, ਪੱਛ ਲਾ ਕੇ ਦਵਾਈ ਲਾ ਕੇ ਉਹ ਇਲਾਜ ਕਰਦੇ ਨੇ। ਉਹ ਹੀ ਸੱਦਿਆ, ਸਵੇਰੇ ਥੌਲਾ ਕਰ ਗਿਆ ਸੀ, ਕਹਿੰਦਾ ਮੈਂ ਦਵਾਈ ਲਿਆਉਂਗਾ ਆਉਂਦਾ ਹੋਇਆ। ਤੇ ਇਹਦੇ ਮੱਖੀਆਂ ਪੈਂਦੀਆਂ ਨੇ ਵਿਚਾਰੀ ਦੇ, ਪਹਿਲਾਂ ਸਵੇਰੇ ਪਾਣੀ ਜਿਹਾ ਰਸੀ ਗਿਆ, ਮੱਖੀਆਂ ਪੈਂਦੀਆਂ ਨੇਗੀਆਂ, ਇਸ ਕਰਕੇ ਆਪਾਂ ਇਹਤੇ ਚੁੰਨੀ ਦੇ ਰੱਖੀ ਹੈ। ਪਤਾ ਨਹੀਂ ਇਹ ਰੱਬ ਹਨਾ, ਮੈਂਸ ਨੇ ਕੀ, ਇਹ ਮੈਂਸ ਨੂੰ ਹੋਇਆ ਕੀ ਨਾ। ਇਹ ਤਾਂ ਜਿੱਦਣ ਸਾਡੇ ਘਰੇ ਆਈ, ਸਾਡੇ ਘਰੇ ਵਾਧਾ ਹੀ ਨਹੀਂ ਕਰਿਆ ਮੱਝ ਨੇ। 3 ਸਾਲ ਹੋ ਗਏ ਇਹਨੂੰ ਆਈ ਨੂੰ, ਕੇਰਾਂ ਸੂਈ ਹੈ ਸਾਡੇ ਘਰੇ ਆ ਕੇ, ਬਸ ਇੱਕ ਵਾਰ ਆਹ ਕੱਟੀ ਦਿੱਤੀ ਹੈ ਇਹਨੇ। ਆਪਦੀ ਉਹ ਧੀਰ ਦੇਖੋ ਛਾਂਪ ਤਾਰਤੀ ਹਨਾ ਰਾਤ ਨੂੰ ਖੁੱਲ੍ਹ ਕੇ, ਉਹਦਾ ਨੁਕਸਾਨ ਕਰਤਾ ਇਹਨੇ। ਇਹਨੇ ਤਾਂ ਵਾਧਾ ਕਰਿਆ ਹੀ ਨਹੀਂ ਮੱਝ ਨੇ। ਹੁਣ ਸਾਨੂੰ ਇਸ ਵਾਰ ਐਂ ਸੀ ਵੀ ਇਹਨੂੰ ਪਾਸ ਕਰਾ ਕੇ ਵੇਚ ਦਾਂਗੇ, ਕੱਟੀ ਜਾਊਗੀ ਜਾਣ ਦੋ ਨਾਲ, ਵੀ ਚੱਲ ਹੁਣ ਤਾਂ ਵਿਕ ਜੂਗੀ, ਇੱਕ ਟਾਈਮ ਦੁੱਧ ਦਿੰਦੀ ਹੈ 5-6 ਲੀਟਰ, ਤੇ ਵੀ ਵਿਕ ਜੂਗੀ। ਪਰ ਖਾਲੀ ਨਿਕਲ ਗਈ, ਤੁਹਾਨੂੰ ਪਤਾ ਹੈ ਖਾਲੀ ਨਿਕਲ ਗਈ ਇਹ। ਆਪਾਂ ਇਹ ਸਾਰਾ ਕੁਝ ਖਾ ਲੈਂਦੇ। ਇਹਨੂੰ ਆਪਾਂ ਨਾ ਗੰਢੇ ਵੀ ਪਾਤੇ ਸੀ ਸਵੇਰੇ, ਬੇਸਣ ਗੰਢੇ ਤੇ ਘਿਓ ਪਾਤਾ ਸੀਗਾ ਦੇਸੀ, ਵੀ ਜਦੋਂ ਕੀੜਾ ਕੰਡਾ ਮੂੰਹ ਲਾ ਜੇ ਹਨਾ, ਵੀ ਆਪਾਂ ਨੂੰ ਵੀ ਕਹਿੰਦੇ ਨੇ ਬੇਸਣੀ ਰੋਟੀ ਖਾਓ ਗੰਢੇ ਤੇ ਘਿਓ ਨਾਲ। ਤੇ ਇਹਨੂੰ ਸਵੇਰੇ ਉਹ ਵੀ ਪਾਤਾ ਸੀਗਾ ਸਾਰਾ। ਗੰਢੇ ਗੁੰਢੇ ਖਾ ਲੈਂਦੀ ਹੈ ਵਧੀਆ, ਲਸਣ ਗੰਢਾ ਖਵਾ ਦੋ ਇਹਨੂੰ, ਖਾ ਲੈਂਦੀ ਹੈ। ਗੰਢੇ ਆਪਾਂ ਨੂੰ ਪਹਿਲਾਂ ਵੀ ਚਾਰਤੇ ਸੀ ਤੇ ਬਾਅਦ 'ਚ ਵੀ ਫਿਰ ਘਿਓ 'ਚ ਪਾ ਕੇ ਬੇਸਣ ਤੇ ਗੰਢੇ ਦੇਤੇ ਸੀ ਇਹਨੂੰ। ਪਤਾ ਨਹੀਂ ਜੀ ਰੱਬ ਕੀ ਇਮਤਿਹਾਨ ਲੈਣ ਲੱਗ ਰਿਹਾ ਮੱਝ ਤੇ, ਇੰਨਾ ਕਿੰਨਾ ਕੁ ਗਰੋਹ ਹੈ ਇਹਦੇ ਤੇ। ਬਸ ਇਹ ਤਾਂ ਹੁਣ ਇੰਨੀ ਟੈਨਸ਼ਨ ਹੋਈ ਸਵੇਰੇ, ਕੁਛ ਨਾ ਚੰਗਾ ਲੱਗਿਆ ਮੱਝਾਂ ਨਵ੍ਹਾਉਣ ਨੂੰ ਵੀ, ਸਾਨੂੰ ਕਵੇਲਾ ਹੋ ਗਿਆ। ਮੁੜ ਕੇ ਅਸੀਂ 9, 9:30 ਵਜੇ ਮੱਝਾਂ ਨਵ੍ਹਾਈਆਂ, ਫਿਰ ਜੀ ਨਹੀਂ ਕਰਿਆ ਮੱਝਾਂ ਨਵ੍ਹਾਉਣ ਨੂੰ ਜਦੋਂ ਐਂ ਹੋ ਗਿਆ ਹਨਾ, ਟੈਨਸ਼ਨ ਹੋ ਜਾਂਦੀ। ਉਹ ਸਾਨੂੰ ਕਹਿ ਗਿਆ ਸੀ, ਉਹ ਕਹਿੰਦਾ ਡਰ ਕੋਈ ਨਹੀਂ ਹੈਗਾ ਵੀ ਐਂ ਵੀ ਪਸ਼ੂ ਡੰਗਰ ਦੇ ਮੂੰਹ ਲਾ ਜਾਂਦਾ ਹੈਗਾ, ਵੀ ਡਰੋ ਨਾ ਤੁਸੀਂ। ਫਿਰ ਵੀ ਆਪ ਨੂੰ ਟੈਨਸ਼ਨ ਬਹੁਤ ਰਹਿੰਦੀ ਹੈ ਜੀ, ਕੀ ਕਰੀਏ। ਪਸ਼ੂ ਤੁਹਾਨੂੰ ਪਤਾ ਹੈ ਸੋਨੇ ਦੇ ਸਿੰਗ ਨੇ, ਮਸਾਂ ਬਣਦੇ ਨੇ, ਕਿਹੜਾ ਹੀ ਬਣਦੇ ਨੇ ਇਹ।
ਬਸ ਪਤਾ ਹੀ ਨਹੀਂ ਰੱਬ ਨੂੰ, ਰੱਬ ਆਪਣਾ ਇਮਤਿਹਾਨ ਲੈਂਦਾ, ਪਰ ਆਪਾਂ ਖਰੇ ਉਤਰਾਂਗੇ ਤਾਂ ਰੱਬ ਆਪੇ ਸਾਰਾ ਕੁਝ ਸਾਂਭ ਲੈਂਦਾ ਹੈ ਨਾ। ਪਤਾ ਹੈ ਕਿ ਨਾ, ਚਲੋ ਜੀ ਪਸ਼ੂ ਤੇ ਹੋ ਗਿਆ, ਕਿਸੇ ਬੰਦੇ ਤੇ ਹੋ ਜਾਂਦਾ, ਫਿਰ ਕੀ ਕਰ ਲੈਂਦੇ ਹਨਾ। ਪਹਿਲਾਂ ਵੀ ਤਾਂ ਹੋ ਗਿਆ ਸੀ, ਪਹਿਲਾਂ ਆਪਾਂ ਕੀ ਕਰ ਲਿਆ ਸੀਗਾ। ਚਲੋ ਐਂ ਮਨ ਸਮਝਾ ਲੈਂਦੇ ਵੀ ਪਰਮਾਤਮਾ ਜਿਹੜਾ ਕੁਝ ਕਰਦਾ ਚੰਗੇ ਵਾਸਤੇ ਹੀ ਕਰਦਾ, ਉਹ ਕੋਈ ਚੰਗਾ ਸੋਚ ਕੇ ਕਰਦਾ, ਮਾੜਾ ਉਹ ਕਿਸੇ ਦਾ ਨਹੀਂ ਕਰਦਾ, ਮਾੜਾ ਤਾਂ ਇਨਸਾਨ ਹੁੰਦਾ ਹੈ। ਪਰਮਾਤਮਾ ਕਦੇ ਮਾੜਾ ਨਾ ਕਿਸੇ ਦਾ ਕਰੇ, ਨਾ ਉਹ ਸੋਚੇ। ਆਪਾਂ ਹੀ ਆ ਜੀ ਬਸ ਜਿਹੜੇ ਡੋਲ ਜਾਂਦੇ, ਆਪਾਂ ਕਹਿੰਦੇ ਹਾਏ ਰੱਬ ਨੇ ਪਤਾ ਨਹੀਂ ਐਂ ਕਿਉਂ ਕਰਿਆ, ਰੱਬ ਨੇ ਪਤਾ ਨਹੀਂ ਕੋਈ ਕਿੱਡਾ ਕੁ ਕੋਈ ਆਪਣਾ ਗ੍ਰਹਿ ਕਸ਼ਟ ਕਿਤੇ ਐਂ ਟਾਲ ਦਿੰਦਾ ਹੈ ਨਾ। ਸਵੇਰ ਦਾ ਨਾ ਸਾਡਾ ਜਮੀ ਮਨ ਇੰਨਾ ਖਰਾਬ ਹੋ ਗਿਆ ਸੀ, ਉਹ ਤਾਂ 7:15 ਵਜੇ ਤੁਸੀਂ ਦੇਖ ਲਿਆ ਸੀਗਾ ਇਹ ਵੀ ਇਹਦੇ ਛਾਲੇ ਹੋ ਗਏ ਇਸ ਤਰ੍ਹਾਂ ਪਿਲਕਰੇ ਜੇ। ਉਦੋਂ ਬਾਅਦ ਤਾਂ ਜਮੀ ਨਹੀਂ ਜੀ ਲੱਗਿਆ ਕਿਤੇ। ਇੱਕ ਫਰਿੱਜ 'ਚ ਪਿਆ ਕੱਲ੍ਹ ਵਾਲਾ ਹਨਾ, ਉਹ ਇਦੋਂ ਵੀ ਜ਼ਿਆਦਾ ਬਣਿਆ ਹੋਇਆ। ਇਹ ਹਜੇ ਥੋੜੇ ਜਿਹੇ ਪਤਾ ਨਹੀਂ ਕਾਹਤੋਂ ਇਹ ਵੀ ਟਾਈਟ ਰਹਿ ਗਏ ਹਜੇ। ਇਹ ਥੋੜੇ ਜਿਹੇ ਹਜੇ ਲੱਗਦੇ ਨੇ ਵੀ ਘੱਟ ਬਣੇ ਨੇ। ਫਰਿੱਜ ਵਾਲਾ ਕੱਢ ਕੇ ਲਿਆਵਾਂ, ਚੀਰ ਕੇ ਦੇਖਦੇ ਹਾਂ। ਇਹ ਕੱਲ ਵੀ ਟਾਈਟ ਰਹਿ ਗਈ ਸੀ, ਪਤਾ ਨਹੀਂ ਕੀ ਗੱਲ ਹੋ ਗਈ ਇਹਨਾਂ ਨੂੰ। ਕੱਲ੍ਹ ਜਿਹੜੇ ਦੋ ਘਰ ਦੇ ਵਧੀਆ ਬਣੇ ਹੋਏ ਨੇ ਨਾ। ਇਹ ਅੰਬ ਮੈਨੂੰ ਵਧੀਆ ਲੱਗਦਾ ਹੈ, ਬਹੁਤ ਵਧੀਆ ਬਣਿਆ ਹੋਇਆ ਅੰਬ। ਦੇਖ ਕਿੰਨਾ ਸੋਹਣਾ ਲੱਗ ਰਿਹਾ ਅੰਬ ਇਹ। ਜਿਹੜਾ ਆਪਾਂ ਸ਼ਹਿਰੋਂ ਅੰਬ ਲਿਆਉਂਦੇ ਹਾਂ, ਉਹ ਇਹੋ ਜਿਹੇ ਹੁੰਦੇ ਵੀ ਨਹੀਂ, ਇੰਨਾ ਮਿੱਠੇ ਨੇ ਨਾ, ਬਹੁਤ ਜ਼ਿਆਦੇ, ਬਹੁਤ ਜ਼ਿਆਦਾ ਸੌਫਟ ਨੇ, ਮਿੱਠੇ ਨੇ ਜਮੀ। ਇਹ ਹਜੇ ਵੀ ਮੈਂ ਕਹਿੰਦੀ ਇਹਨੂੰ ਵਾਪਸੀ ਧਰ ਆਵਾਂਗੇ ਨਾ, ਥੋੜਾ ਇਹ ਟਾਈਟ ਰਹਿ ਗਿਆ ਹਜੇ ਵੀ, ਇਹਨੂੰ ਵਾਪਸੀ ਰੱਖਿਆ ਨਾ ਆਪਾਂ ਤੂੜੀ 'ਚ। ਤੇ ਆਹ ਖੜਾ ਦੇਖੋ ਜੀ, ਕੱਲ ਵਾਲੇ ਅੰਬ ਨਾ ਕਿੰਨਾ ਫਰਕ ਆ। ਕੱਲ ਵਾਲੇ ਦੋ ਤਿੰਨ ਦਿਨ ਆਹ ਪਤਾ ਨਹੀਂ ਇਹ ਨਾਲ ਹੀ ਰੱਖੇ ਸੀ, ਆਹ ਕਾਹਤੋਂ ਨਹੀਂ ਬਣੇ ਦੋਨੇ ਅੰਬਾਂ। ਕਿੰਨਾ ਸੋਹਣਾ ਅੰਬ ਬਣਿਆ ਹੋਇਆ। ਅਸੀਂ ਖਾਦੇ ਵੀ ਸੀ ਰਾਤ, ਬਹੁਤ ਟੇਸਟੀ ਲੱਗੇ ਸੀਗੇ। ਸ਼ਾਮ ਨੂੰ ਰੋਟੀ ਨਾਲ ਚੀਰ ਲਏ ਸੀ ਖਾਣ ਖਾਤਰ ਤੇ ਬਹੁਤ ਵਧੀਆ ਬਣੇ ਸੀਗੇ। ਤੇ ਆਪਾਂ ਹੋ ਰਹੇ ਹਾਂ ਜੀ 10-15 ਮਿੰਟ ਲੇਟ ਤੇ ਆਪਾਂ ਕੱਢਦੇ ਹਾਂ ਧਾਰਾਂ। 5:30 ਹੋ ਗਏ, 6 ਵਜੇ ਦੁੱਧ ਆ ਜਾਊਗਾ। ਤੇ ਆ ਪਈਆਂ ਦੇਖੋ ਜੀ, ਬੀਜੀ ਬੀਜੀ ਸ਼ਡਿਊਲ ਆ ਪਈਆਂ ਨੇ ਆਪਣੀਆਂ, ਕੀ ਕਹਿੰਦੇ ਤੁਸੀਂ, ਕੁੱਕੜੀਆਂ ਜਾਂ ਛੱਲੀਆਂ? ਸਾਡੇ ਪੇਕੇ ਘਰ ਅਸੀਂ ਛੱਲੀਆਂ ਕਹਿੰਦੇ ਹਾਂ, ਇੱਥੇ ਕੁੱਕੜੀਆਂ ਕਹਿੰਦੇ ਨੇ। ਤੇ ਇਹ ਭੁੰਨ ਕੇ ਖਾਣੀਆਂ ਨੇ, ਸੋਚਿਆ ਫਟਾਫਟ ਜੇ ਧਾਰਾਂ ਕੱਢ ਕੇ ਤਾਂ ਆਪਾਂ ਭੁੰਨ ਕੇ ਖਾ ਲਈਏ, ਨਾਲੇ ਬੱਚਿਆਂ ਨੂੰ ਦੇ ਦਈਏ। ਇਹ ਐਂ ਪਈਆਂ ਨੇ ਨਾ, ਡੈਡੀ ਨੇ ਵੀ ਕਹਿਤਾ, ਕਹਿੰਦਾ ਤੁਹਾਡੇ ਤਾਂ ਕੁੱਕੜੀਆਂ ਵੀ ਸੁੱਕ ਗਈਆਂ, ਕਹਿੰਦਾ ਹੁਣ ਤਾਂ ਭੁੰਨ ਕੇ ਖਾ ਲਓ ਇਹਨਾਂ ਨੂੰ। ਬਸ ਜੀ ਫਿਰ ਸੂਟ ਕੱਢਣ ਲੱਗ ਜਾਂਦੇ ਹੈਗੇ, ਤੁਹਾਨੂੰ ਪਤਾ ਹੀ ਹੈ ਜੀ, ਸੂਟਾਂ ਕਰਕੇ ਫਿਰ ਜਮੀ ਕਾਸਰਾ ਟਾਈਮ ਲੱਗਦਾ। ਦਾਲ ਆਪਾਂ ਬਣਾਤੀ, ਦਾਲ ਬਣਾਈ ਹੋਈ ਆਪਾਂ ਮੂੰਗੀ ਦੀ, ਜੋਤ ਬੱਤੀ ਆਪਾਂ ਕਰਤੀ ਤੇ ਹੁਣ ਆਪਾਂ ਮੱਝਾਂ ਚੱਲਦੇ ਆਂ। ਬੈਠ ਗਈ ਵਿਚਾਰੀ ਉਹ ਤਾਂ ਜਮੀ, ਇਹਨੇ ਵਿਚਾਰੀ ਨੇ ਚੁੰਨੀ ਤਾਰੀ। ਇਹ ਬਹੁਤ ਸੀਲ ਮੈਂਸ ਹੈ ਜੀ, ਸੀਲ ਚ ਇਹਦਾ ਕੋਈ ਐ ਨੀ ਆਪਾਂ ਕਹਿ ਸਕਦੇ ਵੇਲੇ ਕੁਵੇਲੇ ਮਿਲਣ ਵਾਲੀ ਮੈਂਸ ਹੈ ਨਾ, ਕਦੇ ਵੇਲੇ ਕੁਵੇਲਾ ਕਰਨ ਵਾਲੀ ਹੈ ਹੀ ਨਹੀਂ, ਇੰਨੀ ਸੀਲ ਮੈਂਸ ਹੈ। ਪਤਾ ਹੀ ਨਹੀਂ ਸਾਡੇ ਘਰੇ ਆ ਕੇ ਕੀ ਟੋਕੀ ਗਈ, ਟੋਕੀ ਕੀ, ਆਉਣ ਤੋਂ ਪਹਿਲੇ ਟੋਕੀ ਹੋਈ ਸੀ ਇਹ ਤਾਂ, ਬਾਅਦ ਚ ਹੀ ਸਾਡੇ ਘਰੇ ਆਈ ਸੀ, ਪਹਿਲਾਂ ਵਿਚਾਰੀ ਟੋਕੀ ਹੋ ਗਈ ਸੀ।
ਸੀਲ ਕਰਕੇ ਤਾਂ
ਪਤਾ ਨਹੀਂ ਕੀ ਬਣਿਆ ਕੀ ਨਾ। ਤਾਂ ਇਹ ਆਪਾਂ ਕਹਿ ਦਿੰਦੇ ਆ ਵੀ ਆਪਾਂ ਪਸ਼ੂ ਲਿਆਂਦਾ ਪਤਾ ਨਹੀਂ ਅਗਲੇ ਨੇ ਖਰਾਬ ਪਸ਼ੂ ਦਿੱਤਾ, ਅਗਲਾ ਕੋਈ ਖਰਾਬ ਪਸ਼ੂ ਨਹੀਂ ਦਿੰਦਾ ਜੀ। ਜਿੱਥੇ ਆਪਾਂ ਜਾਣਦੇ ਉੱਥੇ ਜਮੀ ਨਹੀਂ, ਵਪਾਰੀ ਚਾਲੂ ਕਰ ਜਾਂਦੇ ਨੇ। ਉਹਨਾਂ ਦੇ ਘਰੇ ਦੇਖਦਿਆਂ ਨੂੰ ਸਾਨੂੰ, ਇੱਥੇ ਆਇਆਂ ਨੂੰ ਸਾਨੂੰ ਲਾ ਲਓ 10 ਸਾਲ ਹੋ ਗਏ, 7-8 ਸਾਲ ਹੋ ਗਏ ਘਰੇ ਅਸੀਂ ਇਹਨੂੰ ਦੇਖਦਿਆਂ ਨੂੰ, ਤੇ ਕੱਟੀਆਂ ਹੀ ਦਿੰਦੀ ਸੀ, ਆਏ ਸਾਲ ਸੂੰਦੀ ਸੀ। ਸਾਡੇ ਘਰੇ ਆ ਕੇ ਪਤਾ ਨਹੀਂ ਇਹਨੂੰ ਕੀ ਹੋ ਗਿਆ। ਐਵੇਂ ਆਪਾਂ ਕਿਤੇ ਦੋਸ਼ ਨਹੀਂ ਦੇ ਸਕਦੇ, ਆਪਾਂ ਕਹਿੰਦੇ ਹਾਂ ਨਾ ਪਤਾ ਨਹੀਂ ਖਰਾਬ ਪਸ਼ੂ ਵੀ ਤਾਂ ਇਹ ਅੱਖੀਂ ਦੇਖ ਕੇ ਹੀ ਦੇਖ ਲਓ, ਇੰਨਾ ਬਣ ਰਿਹਾ ਸਾਡੇ ਨਾਲ ਵੀ ਅਸੀਂ ਨਾਲੇ ਦੇਖੀ ਭਾਲੀ ਮੈਂਸ ਸੀਗੀ। ਇਹ ਕਿੱਲੇ ਦਾ ਹੀ ਫਰਕ ਹੋ ਜਾਂਦਾ। ਫਟਾਫਟ ਆਪਾਂ ਪਾ ਕੇ ਇਹਨਾਂ ਨੂੰ ਫਿਰ ਜਰਾ ਪਹਿਲਾਂ ਆਪਾਂ ਬੈੜੀ ਧਾਰ ਕੱਢਾਂਗੇ, ਫਿਰ ਕੱਢਾਂਗੇ ਦੋਨੋਂ ਝੋਟੀਆਂ ਦੀ। ਬੈੜੀ ਤਾਂ ਉਹਦੀ ਬਣ ਜਾਂਦੀ ਹੈ ਗੋਹਾ ਕਰਕੇ ਨਾਲ ਦੀ ਨਾਲ। ਐ ਲੈ ਉਸੇ ਛੋਟੇ ਜਿਹੇ ਪਾਵਾਂਗੇ ਹਰਾ ਆਪਾਂ। ਸਾਨੂੰ ਵੀ ਮੱਝ ਕਰਕੇ ਇੰਨਾ ਡਰ ਬੈਠ ਗਿਆ, ਜੇ ਅਸੀਂ ਨਾ ਕਿਸੇ ਚੀਜ਼ ਨੂੰ ਹੱਥ ਲਾਉਂਦੇ ਹਾਂ ਉਰੇ ਆ ਕੇ ਸਾਨੂੰ ਇੰਨਾ ਡਰ ਲੱਗਦਾ ਵੀ ਹਾਏ ਇੱਥੋਂ ਵੀ ਨਾ ਕੁਛ ਨਿਕਲਿਆ ਹੋਵੇ, ਇੱਥੋਂ ਵੀ ਨਾ ਕੁਛ ਨਿਕਲਿਆ ਹੋਵੇ, ਇੰਨਾ ਡਰ ਬੈਠ ਗਿਆ। ਮਸਾਂ ਡਰ ਸਾਡਾ ਖੁੱਲਿਆ ਸੀ, ਪਹਿਲਾਂ ਸਾਡੇ ਖੁਦ ਨਾਲ ਬਣ ਕੇ ਹਟੀ ਹੈ ਤੇ ਹੁਣ ਮੱਝ ਨਾਲ ਬਣ ਗਈ।
ਇੱਕ ਸਾਉਣ ਹੀ ਟੱਪਿਆ, ਇੱਕ ਸਾਲ ਹੀ ਟੱਪਿਆ।
ਹਾਂ, ਇੱਕ ਸਾਲ ਸੌਖਾ ਟੱਪਿਆ, ਇੱਕ ਸਾਉਣ ਟੱਪਿਆ, ਪਿਛਲੇ ਸਾਉਣ ਸਾਡੇ ਆਪਦੇ ਹੋ ਗਿਆ ਸੀਗਾ ਤੇ ਇੱਕ ਸਾਉਣ ਸਾਲ ਸੌਖਾ ਟੱਪਿਆ ਤੇ ਹੁਣ ਮੱਝ ਦੇ ਹੋ ਗਿਆ। ਖੜ ਜਾ, ਪਾਉਣੇ ਤੈਨੂੰ ਲੇਟੀਆਂ। ਇੱਥੇ ਭਰਦੇ ਹਾਂ ਜੀ ਆਪਾਂ ਪਾਣੀ, ਮੱਝਾਂ ਆਪਣੀਆਂ ਪਾਣੀ ਲੇਟ ਪੀਂਦੀਆਂ ਨੇ, ਧਾਰਾਂ ਤੋਂ ਬਾਅਦ ਧਾਰਾਂ ਆਪਾਂ ਲੈਣੀਆਂ ਸੀ ਕੱਢ ਤੇ ਦੁੱਧ ਆਪਾਂ ਪਾ ਆਏ ਆ। ਤੇ ਪਹਿਲਾਂ ਇਹਨਾਂ ਨੂੰ ਪਿਆਵਾਂਗੇ ਪਾਣੀ, ਫਿਰ ਗੱਦੇ ਲਾ ਦਾਂਗੇ, ਧੂਈ ਪਾ ਦਾਂਗੇ। ਪਹਿਲਾਂ ਸਾਨੂੰ ਐਂ ਲੱਗਿਆ ਸੀ ਵੀ ਸਾਡੀ ਮੈਂਸ ਸ਼ਾਇਦ ਨਾ ਉੱਥੇ ਅੰਦਰ ਧੂਈ ਹੁੰਦੀ, ਧੂਈ ਦੇ ਲਵੇ ਹੁੰਦੀ ਹੈ ਇਹ, ਵੀ ਧੂਈ ਤੇ ਕਿਤੇ ਮੱਚ ਗਈ ਹਨਾ, ਵੀ ਤਾਂ ਛਾਲੇ ਹੋ ਗਏ। ਫਿਰ ਜਦੋਂ ਸਮਾਰ ਕੇ ਦੇਖਿਆ ਗੌਰ ਨਾਲ ਵੀ ਇਹਦੇ ਵਾਲ ਤਾਂ ਨਹੀਂ ਮੱਚੇਗੇ ਹਨਾ, ਜੇ ਧੂਈ ਤੇ ਬੈਠਦੀ ਇਹ ਤਾਂ ਵਾਲ ਮੱਚਦੇ ਫਿਰ ਤਾਂ ਵੀ ਪਿੰਡਾ ਮੱਚਦਾ, ਵੀ ਛਾਲੇ ਥੋੜਾ ਐ ਹੁੰਦੇ ਸੀਗੇ, ਬਿਲਕੇ ਹੋ ਗਏ ਜਿਵੇਂ। ਤੇ ਫਿਰ ਅਸੀਂ ਦਿਮਾਗ ਲੜਾਇਆ ਵੀ ਇਹ ਤਾਂ ਕੁਝ ਹੋਰ ਹੀ ਹੋ ਗਿਆ ਇਹਦੇ। ਪਹਿਲਾਂ ਅਸੀਂ ਕਿਹਾ ਹਾਏ ਆਪਾਂ ਤਾਂ ਮੈਂਸ ਮਚਾਤੀ, ਧੂਈ ਤੇ ਬਹਿ ਗਈ ਕਿਤੇ ਮੈਂਸ, ਤੇ ਵਾਲ ਇਹਦਾ ਇੱਕ ਵੀ ਨਹੀਂ ਮੱਚਿਆ ਹੋਇਆ, ਕਿਉਂਕਿ ਜੇ ਧੂਈ ਤੇ ਬੈਠੀ ਤਾਂ ਵਾਲ ਮੱਚੇ ਹੋਣ ਇਹਦੇ। ਇੱਥੇ ਹੁੰਦੇ ਜਾਂ ਝੋਟੀ ਵਾਲੀ ਥਾਂ ਜਿੱਥੇ ਝੋਟੀ ਬੈਠੀ ਹੈ, ਇਸ ਜਗ੍ਹਾ ਤੇ ਹੁੰਦੀ ਹੈ ਰਾਤ ਨੂੰ। ਬਸ ਅੱਜ ਤਾਂ ਕੋਈ ਕੰਮ ਧੰਦੇ ਨੂੰ ਬਸ ਜੀ ਨਹੀਂ ਕਰਿਆ, ਸਾਰਾ ਦਿਨ ਇਸ ਦੀ ਟੈਨਸ਼ਨ ਵਿਚਾਰੀ ਦੀ ਹਜੇ ਵੀ, ਵੀ ਹੁਣ ਇਹਦੇ ਦੁੱਧ ਦਾ ਕੀ ਕਰੀਏ ਆਪਾਂ, ਵਰਤੀਏ ਜਾਂ ਨਾ ਵਰਤੀਏ ਹਨਾ, ਇਹ ਵੀ ਟੈਨਸ਼ਨ ਹੈਗੀ।
ਵੀ ਉਹ ਤਾਂ ਕਹਿੰਦਾ ਕੋਈ ਡਰ ਨਹੀਂ, ਦੁੱਧ ਦਾ ਕੋਈ ਡਰ ਨਹੀਂ, ਕਹਿੰਦਾ ਵੀ ਬਰਤਨ ਦਾ ਵੀ ਤੁਸੀਂ ਡਰਦੇ ਹੋ, ਵੀ ਐ ਕੋਈ ਡਰ ਨਹੀਂ ਹੁੰਦਾਗਾ। ਵੀ ਉਹ ਇਹਦੀ ਚਮੜੀ ਇਹ ਗਲ ਗਲ ਜੂਗੀ ਕਹਿੰਦੇ, ਇੰਨੀ ਚਮੜੀ ਇਹਦੀ।
ਨਹੀਂ, ਉਹ ਕਹਿੰਦਾ ਮੈਂ ਦਵਾਈ ਦੇ ਦੂੰ, ਨਹੀਂ ਗੱਲ।
ਹੈ ਦਵਾਈ ਦੇ, ਕਹਿੰਦਾ ਹੁਣ ਗਲ ਜੂਗੀ ਜੇ ਦਵਾਈ ਨਾ ਦਿੱਤੀ ਹੈ। ਦਵਾਈ ਦਿੰਦਾ ਉਹ ਲਾਉਣ ਨੂੰ ਜ਼ਹਿਰਬਾਦ। ਸਵੇਰੇ ਉਹਦੇ ਕੋਲੇ ਹੈ ਨਹੀਂ ਸੀ, ਕਿਉਂਕਿ ਕੱਲ ਕਹਿੰਦਾ ਕੋਈ ਆ ਗਿਆ ਸੀਗਾ ਕੀੜਾ ਸੂਹੇ ਵਾਲਾ ਹਨਾ, ਤੇ ਉਹ ਤੇ ਲੱਗ ਗਈ ਦਵਾਈ।
ਅੱਜ ਵੀ ਕੋਈ ਆ ਗਿਆ ਸੀ।
ਹਾਂ, ਅੱਜ ਵੀ ਉਹ ਸਾਡੇ ਘਰੇ ਆ ਰਿਹਾ ਸੀ, ਉਦੋਂ ਫੋਨ ਆ ਰਿਹਾ ਸੀਗਾ ਵੀ ਬਈ ਆ ਜਾਓ ਮਾੜਾ ਜਿਹਾ ਛੇਤੀ, ਤੁਹਾਡੇ ਘਰੇ ਆ ਰਹੇ ਹਾਂ ਅਸੀਂ, ਕਿਸੇ ਦੇ ਕੀੜਾ ਮੂੰਹ ਲਾ ਗਿਆ ਸੀਗਾ। ਫਿਰ ਤਾਂ ਅੰਦਰ ਸੁੱਟ ਲੈਂਦੇ ਬੈੜੀ ਦਾ। ਮਾਂ ਇੱਥੇ ਫਿਰਦਾ ਸੀ ਤਾਂ ਹੈ। ਹੁਣ ਤਾਂ ਉਹ ਗੱਲ ਹੋ ਗਈ ਜੀ, ਇੰਨੇ ਡਰੇ ਪਏ ਆ ਰੱਸੀਆਂ ਦੇ ਵੀ ਸੱਪ ਬਣੀ ਜਾਂਦੇ ਨੇ, ਜਿੱਥੇ ਕੋਈ ਚਰੀ ਦਾ ਪੱਤਾ ਜਾਂ ਹਲਦਾ, ਮੈਂ ਤਾਂ ਹਰਾ ਪਾਉਣ ਲੱਗੀ, ਮੂਹਰੋਂ ਐ ਲੱਗੇ ਵੀ ਇੱਥੇ ਵੀ ਨਾ ਕੁਛ ਬੈਠਾ ਹੋਵੇ, ਇੱਥੇ ਵੀ ਨਾ ਬੈਠਾ ਹੋਵੇ। ਹੁਣ ਕਹਿ ਦੇਣਾ ਹੀ ਡਰ ਬੈਠਾ ਰਹੂਗਾ ਇੱਧਰ ਪਸ਼ੂਆਂ ਚ ਆਉਣ ਤੋਂ। ਪਹਿਲਾਂ ਅਸੀਂ ਇੰਨਾ ਟਾਈਮ ਡਰੀ ਗਏ। ਅੱਜ ਦੀਰ ਬੰਦ ਰੱਖੇ ਪਾਪੇ ਨੇ, ਭਰਿੰਡਾਂ ਦਾ ਛੱਤੇ ਮਚਾਈ ਸੀ। ਖੜ ਜਾ, ਸੂ ਸੂ ਕਿਉਂ ਕਰਦੀ ਐ? ਬਾਹਲੀ ਚਾਂਬਲੀ ਹੋਈ ਇਹਦੇ, ਕਿੰਨਾ ਫਾਇਦਾ ਕਰ ਲੋ ਇਹਦਾ ਅਸੀਂ, ਕਿੰਨਾ ਇਹਨੂੰ ਮੋਹ ਪਿਆਰ ਨਾਲ ਰੱਖ ਲਈਏ, ਇਹ ਨਹੀਂ ਸੁਧਰਦੀ। ਖੜੇ ਖਾਣ ਦੀ ਪਈ ਰਹਿੰਦੀ ਆ ਸਾਰਾ ਦਿਨ ਇਹਨੂੰ। ਚੱਲ ਹੋ ਜਾ ਫਿਰ, ਇੱਧਰ ਹੋ ਜਾ।
ਅੱਗੇ ਰਾਤ ਨੂੰ ਜਾ ਕੇ ਧੂਈ ਪਾਉਣ ਵੀ ਆ ਜਾਂਦੇ ਆ।
ਹਾਂ, ਜੇ ਅਸੀਂ ਰਾਤ ਨੂੰ ਉੱਠ ਕੇ ਧੂਈ ਪਾਉਣ ਹਨੇਰੇ ਚ, ਕਿਉਂ ਅੰਦਰ ਲਾਈਟ ਹੈ ਨਹੀਂ ਕਿ ਬਾਹਰ ਬਾਹਰ ਲਾਈਟਾਂ ਨੂੰ ਚਾਨਣ ਹੁੰਦਾ, ਇੱਥੇ ਹੁੰਦੀ ਧੂਈ, ਤੇ ਐਂ ਆ ਜਾਂਦੇ ਆਣ ਟੱਕੇ। ਹੁਣ ਤਾਂ ਨਹੀਂ ਪੈਰ ਧਰਨ ਨੂੰ ਜੀ ਕਰਨਾ ਹਨੇਰੇ ਚ। ਚਲੋ ਜੀ, ਵੀਡੀਓ ਦਾ ਐਂਡ ਆਪਾਂ ਇੱਥੇ ਹੀ ਕਰਦੇ ਆਂ। ਲੈ ਭਾਈ ਮੋਟਰ ਚਲਾ ਦਿਓ। ਚੱਲ ਰਹੀ ਮੋਟਰ ਕਿ ਚੱਲੀ ਨਹੀਂ? ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਕਿਸੇ ਨੂੰ ਪਤਾ ਵੀ ਮੱਝ ਬਾਰੇ ਆਪਾਂ ਨੂੰ ਕੀ ਦਈਏ ਹਨਾ, ਵੀ ਐਂ ਹੋ ਰਿਹਾ ਤਾਂ ਜ਼ਰੂਰ ਦੱਸਿਓ ਪਲੀਜ਼।